ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਜਗਮੀਤ ਸਿੰਘ ਹਰਿਆਊ ਜਿੰਦਾਬਾਦ, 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 ਜਿੰਦਾਬਾਦ।
ਅਸੀਂ ਕੁਝ ਨੌਜਵਾਨ ਵੀ ਆ, ਉਹਨਾਂ ਨੂੰ ਪੁੱਛਦੇ ਹਾਂ, ਜਿਵੇਂ ਕਿ ਇੱਥੇ ਇਲਾਕੇ ਅੰਦਰ ਜਗਮੀਤ ਸਿੰਘ ਹਰਿਆਊ ਹੈ, ਉਹਨਾਂ ਨੇ ਕਾਫੀ ਬੋਲਬਾਲਾ ਹੈ ਇੱਥੇ, ਕਿਉਂਕਿ ਨੌਜਵਾਨ ਜਿਹੜੇ ਜਿੰਨੇ ਉਤਸ਼ਾਹਿਤ ਕੀਤੇ ਆ, ਕਾਫੀ ਜ਼ਿਆਦਾ ਅੱਗੇ ਵੱਧ ਰਹੇ ਆ। ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ, ਜਿਵੇਂ ਕਿ ਜਗਮੀਤ ਸਿੰਘ ਹਰਿਆਊ ਦਾ ਵੀ ਇਸ ਇਲਾਕੇ ਦੇ ਵਿੱਚ ਕਾਫੀ ਜ਼ਿਆਦਾ ਹੋਲਡ?
ਹਾਂਜੀ, ਜਗਮੀਤ ਸਿੰਘ ਹਰਿਆਊ ਹੈ ਜਿਹੜਾ, ਉਹ ਬਹੁਤ ਮਿਹਨਤੀ ਇਨਸਾਨ ਹੈ ਔਰ ਉਹਨਾਂ ਦੇ ਪੁਰਖਿਆਂ ਨੇ ਜਿਵੇਂ ਏਰੀਏ ਦੀ ਸੇਵਾ ਕੀਤੀ ਹੈ, ਬਹੁਤ ਵਿਕਾਸ ਕਰਵਾਇਆ। ਜੋ ਪਿੰਡਾਂ ਦੇ ਵਿੱਚ ਮੰਡੀ ਬੋਰਡ ਦੀਆਂ ਸੜਕਾਂ ਮੰਡੀ ਬੋਰਡ ਦੇ ਤਹਿਤ ਬਣੀਆਂ, ਉਹ ਉਹਨਾਂ ਦੇ ਬਜ਼ੁਰਗਾਂ ਸਰਦਾਰ ਬਲਜਿੰਦਰ ਸਿੰਘ ਹਰਿਆਊ, ਜਿਹੜੇ ਉਹਨਾਂ ਦੇ ਫਾਦਰ ਸਾਹਿਬ ਹੈ, ਸਰਦਾਰ ਨਿਰਮਲ ਸਿੰਘ ਹਰਿਆਊ, ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਹੋਏ ਹੁਣ ਉਹ ਬੀੜਾ ਜਿਹੜਾ ਸੇਮ ਟੂ ਸੇਮ ਅੱਗੇ ਜਿਹੜਾ ਵਧਾਇਆ ਉਹਨਾਂ ਨੇ।
ਕਾਫੀ ਜ਼ਿਆਦਾ ਇਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਦਾ ਬੋਲਬਾਲਾ ਔਰ ਲੋਕਾਂ ਦੇ ਵਿੱਚ ਵਿਚਰਦੇ ਆ, ਦੁੱਖ ਸੁੱਖ ਦੇ ਵਿੱਚ ਪਹੁੰਚਦੇ ਆ, ਕਿਸ ਤਰ੍ਹਾਂ ਅੱਜ ਦਾ ਇਕੱਠ ਦੇ ਵਿੱਚ ਜਿਹੜਾ ਅੱਜ ਦਾ ਨੌਜਵਾਨਾਂ ਦਾ ਉਤਸ਼ਾਹ?
ਅੱਜ ਦਾ ਜਿਹੜਾ ਨੌਜਵਾਨਾਂ ਦਾ ਉਤਸ਼ਾਹ ਹੈ, ਇਹਨਾਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇੱਕ ਵਾਰ ਫੇਰ ਜਗਮੀਤ ਸਿੰਘ ਹਰਿਆਊ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਇੱਕ ਨਵਾਂ ਹੁੰਗਾਰਾ ਸਮਾਜ ਨੂੰ ਮਿਲਿਆ, ਨੌਜਵਾਨਾਂ ਨੂੰ ਮਿਲਿਆ, ਨਵੀਂ ਇੱਕ ਆਸ ਦੀ ਕਿਰਨ ਵੱਜੀ ਹੈ। ਉਹਨੂੰ ਲੈ ਕੇ ਨੌਜਵਾਨਾਂ ਦੇ ਵਿੱਚ ਪੂਰਾ ਜੋਸ਼ ਹੈ। ਅਕਾਲੀ ਦਲ ਨੂੰ ਸਾਰੇ ਨੌਜਵਾਨ ਬਜ਼ੁਰਗਾਂ ਦੇ ਨਾਲ ਮਿਲ ਕੇ ਪੂਰਾ ਮਜ਼ਬੂਤ ਕਰਨਗੇ ਜੀ।
ਅਸੀਂ ਕੁਝ ਹੋਰ ਵੀ ਸਾਡੇ ਨਾਲ ਜੁੜੇ ਨੇ ਜਿਹੜੇ ਇੱਥੇ, ਉਹਨਾਂ ਨੂੰ ਪੁੱਛਣਾ ਚਾਹਾਂਗੇ ਕਿਸ ਤਰ੍ਹਾਂ ਦਾ ਜਿਵੇਂ ਅੱਜ ਅਕਾਲੀ ਦਲ ਦਾ ਇੱਕ ਲਹਿਰ ਉੱਠੀ ਹੈ, ਕਾਫੀ ਜ਼ਿਆਦਾ ਹਰ ਇੱਕ ਦੇ ਘਰ ਹੱਥ ਦੇ ਵਿੱਚ ਝੰਡਾ ਹੈ ਅਕਾਲੀ ਦਲ ਦਾ, ਕਿਸ ਤਰ੍ਹਾਂ ਦਾ ਮਾਹੌਲ ਅੱਜ ਸਾਜਿਆ ਨਵਾਜਿਆ ਜਾ ਰਿਹਾ ਹੈ, ਜਿਹੜਾ ਕਿ ਅਕਾਲੀ ਦਲ ਨੂੰ ਕਿਸ ਤਰ੍ਹਾਂ ਦਾ ਇਹਦਾ ਬਲ ਮਿਲੂਗਾ?
ਬਹੁਤ ਜ਼ਿਆਦਾ ਬਲ ਮਿਲੇਗਾ ਜੀ ਅਕਾਲੀ ਦਲ ਨੂੰ। ਸ਼੍ਰੋਮਣੀ ਅਕਾਲੀ ਦਲ ਪਹਿਲਾਂ ਵੀ ਲੋਕ ਹਿਤੈਸ਼ੀ ਪਾਰਟੀ ਹੈ। ਇਹ ਪਾਰਟੀ ਜਿਹੜੀ ਸੀ ਪਹਿਲਾਂ ਵੀ ਲੋਕਾਂ ਦੀ ਸੇਵਾ ਕਰਦੀ ਆਈ ਹੈ। ਰਾਜ ਤਾਂ ਇਹਨਾਂ ਨੇ ਕਦੇ ਕੀਤਾ ਹੀ ਨਹੀਂ, ਸੇਵਾ ਹੀ ਕੀਤੀ ਹੈ। ਔਰ ਜਿਹੜਾ ਜਗਮੀਤ ਸਿੰਘ ਹਰਿਆਊ ਜੀ ਨੇ, ਇੱਕ ਸਰਦਾਰ ਨਿਰਮਲ ਸਿੰਘ ਜੀ ਸਾਨੂੰ ਇੱਕ ਜੋਤ ਜਗਾ ਕੇ, ਇਹ ਦੀਵੇ ਦੇ ਵਿੱਚ ਤੇਲ ਪਾ ਕੇ ਜਗਾ ਕੇ ਦੇ ਗਏ ਨੇ। ਸਾਡਾ ਫਰਜ਼ ਬਣਦਾ ਇਸ ਦੀਵੇ ਨੂੰ ਜਗਦਾ ਰੱਖਣਾ।
ਕੀ ਇਸ ਵਾਰੀ ਲੱਗਦਾ ਤੁਹਾਨੂੰ ਕੋਈ ਐਤਕੀ ਜਿਹੜੀ ਅਕਾਲੀ ਦਲ ਦੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਨੇ ਕਬੀਰ ਦਾਸ ਜੀ, ਕਿਸ ਤਰ੍ਹਾਂ ਦਾ ਉਹਨੂੰ ਹੁੰਗਾਰਾ ਮਿਲੂਗਾ?
ਬਹੁਤ ਵਧੀਆ ਹੁੰਗਾਰਾ ਮਿਲੇਗਾ ਔਰ 13 ਦੀਆਂ 13 ਸੀਟਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਹੋਏਗੀ।
ਦਾਅਵਾ ਕਰ ਰਹੇ ਨੇ ਕਿ ਕਾਫੀ ਜ਼ਿਆਦਾ ਇਸ ਵਾਰ ਅਕਾਲੀ ਵਰਕਰਾਂ ਦੇ ਵਿੱਚ ਉਤਸ਼ਾਹ ਹੈ। ਬਜ਼ੁਰਗੋ, ਤੁਸੀਂ ਵੀ ਲੰਮੇ ਸਮੇਂ ਤੋਂ ਸ਼ਾਇਦ ਹੋ ਸਕਦਾ ਅਕਾਲੀ ਦਲ ਨਾਲ ਜੁੜੇ ਹੋਏ ਹੋ, ਕੀ ਲੱਗ ਰਿਹਾ ਤੁਹਾਨੂੰ ਅੱਜ ਦੇ ਹਾਲਾਤ ਜਿਹੜੇ ਆ ਅਕਾਲੀ ਦਲ ਨੂੰ, ਲੋਕ ਅਕਾਲੀ ਦਲ ਪੱਖੀ ਹੋ ਰਹੇ ਜਾਂ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲੀ ਦਲ ਜਿੰਦਾਬਾਦ। ਸਾਨੂੰ ਘੱਟ ਤੋਂ ਘੱਟ ਵੀ ਬਜ਼ੁਰਗਾਂ ਤੋਂ ਲੱਗ ਕੇ ਜਿੱਦਣ ਦਾ ਅਕਾਲੀ ਦਲ ਬਣਿਆ ਉਦਣ ਦੇ ਜੁੜੇ ਆ। ਇਹੋ ਜਿਹੀ ਪਾਰਟੀ ਨਾ ਹੋਣੀ ਹੈ ਨਾ ਹੋਏਗੀ ਅੱਗੇ। ਸਭ ਤੋਂ ਇੱਕ ਨੰਬਰ ਬਾਦਲ ਸਾਹਿਬ ਪੰਜਾਬ ਦੇ ਵਾਸਤੇ, ਚਾਹੇ ਕੋਈ ਕਿਸੇ ਵੀ ਕੌਮ ਦਾ ਬੰਦਾ ਵਿੱਚ, ਕਿਸੇ ਵੀ ਜਾਤੀ ਦਾ ਹੈ, ਸਰਦਾਰ ਬਾਦਲ ਸਾਹਿਬ ਨੂੰ ਉਹ ਪੁੱਤਰਾਂ ਵਰਗਾ ਲੱਗਦਾ ਹੈ, ਆਪਣਾ ਪਰਿਵਾਰ ਲੱਗਦਾ ਹੈ। 7 ਸਾਲ ਹੋ ਗਏ ਨੇ ਸਾਨੂੰ ਇਹ ਪੰਜਾਬ ਪਛਤਾ ਰਿਹਾ ਜੀ, ਬੇੜਾ ਗਰਕ ਕਰਤਾ ਇਹਨਾਂ ਦੋਵਾਂ ਸਰਕਾਰਾਂ ਨੇ। ਪਹਿਲਾਂ ਦੇ ਇਹਨਾਂ ਨੇ ਆਉਣ ਸਾਰ ਕੁੰਡੀਆਂ ਫੜੀਆਂ, ਜ਼ਿਮੀਂਦਾਰ ਨੂੰ ਸਾਰੇ ਟੋਟਲ ਜੁਰਮਾਨੇ ਪਾਏ, ਫਿਰ ਇਹਨਾਂ ਪਾਵਰ ਵਧਾਈ ਮੀਟਰਾਂ ਦੀ, ਰੁਪਈਆ ਕਮਾਇਆ। ਸਰਕਾਰ ਅੱਜ ਜਿਹੜੀ ਕਹਿੰਦੀ ਮੈਂ ਬਿੱਲ ਮਾਫ ਕੀਤੇ ਨੇ, ਚੌਗਣੇ ਚੌਗਣੇ ਰੁਪਈਏ ਇਹਨਾਂ ਨੇ ਕਮਾ ਕੇ ਤੇ ਅੱਜ ਬਿੱਲ ਮਾਫ ਕੀਤੇ ਨੇ। ਕੋਈ ਮੰਡੀ ਦਾ ਬੋਰਡ ਦਾ ਹਾਲ ਬੁਰਾ ਹੈ, ਕੋਈ ਵੀ ਕਿਸੇ ਮਹਿਕਮੇ ਜਾਓ ਸਾਰਾ ਬੁਰਾ ਹਾਲ ਹੈ। ਆਹ ਵੇਖ ਲਓ ਤੁਸੀਂ ਕੀ ਦੁਨੀਆ ਧੱਕੇ ਖਾਂਦੀ ਫਿਰਦੀ ਹੈ 5-7 ਸਾਲਾਂ ਤੋਂ। ਅੱਜ ਵੇਖ ਲਓ ਦੁਨੀਆ ਨੂੰ ਵੇਖ ਕੇ ਤੁਸੀਂ ਨਜ਼ਾਰੇ ਲਓਗੇ ਜੇ ਕਿਤੇ ਬਾਦਲ ਸਾਹਿਬ ਆ ਗਏ ਤੇ ਮਹਾਰਾਜ ਕਿਰਪਾ ਕਰੇ।
ਜਿਵੇਂ ਕਿ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਅੱਜ ਕਾਫੀ ਜਾਨ ਫੂਕੀ ਹੋਈ ਹੈ, ਕਿਉਂਕਿ ਅਕਾਲੀ ਦਲ ਦੇ ਵਰਕਰ ਜਿਹੜੇ ਕਹਿ ਰਹੇ ਨੇ ਕਿ ਸਾਡੇ ਹਰ ਵਕਤ ਜਿਸ ਤਰ੍ਹਾਂ ਦੇ ਅੱਜ ਦੇ ਮਾਹੌਲ ਨੂੰ ਦੇਖਦੇ ਹੋਏ ਅਕਾਲੀ ਦਲ ਦਾ ਚਾਰ ਚੁਫੇਰੇ ਬੋਲਬਾਲਾ ਦੇਖਣ ਨੂੰ ਮਿਲ ਰਿਹਾ ਹੈ। ਹਰਿਆਊ ਸਾਹਿਬ, ਅੱਜ ਜਿਹੜਾ ਠਾਠਾਂ ਮਾਰਦਾ ਇਕੱਠ ਦੇਖਿਆ ਪਾਤੜਾਂ ਦੇ ਵਿੱਚ ਵੀ, ਹਲਕੇ ਸ਼ੁਤਰਾਣੇ ਦੇ ਵਿੱਚ ਵੀ, ਕਿਵੇਂ ਲੱਗ ਰਿਹਾ ਅਕਾਲੀ ਦਲ ਦੀ ਜਿਹੜੀ ਅੱਜ ਪੁਰਾਣੇ ਸਮੇਂ ਦੀ ਬੇੜੀ ਲੀਹੋਂ ਲੱਥਦੀ ਸੀਗੀ, ਅੱਜ ਉਹ ਲੱਗ ਰਿਹਾ ਤੁਹਾਨੂੰ ਵੀ ਉੱਤੇ ਚੜ੍ਹਦੀ ਦਿਖ ਰਹੀ ਹੈ?
ਵੇਖੋ, ਜਿਵੇਂ ਦੂਜੀਆਂ ਸਾਰੀਆਂ ਨੈਸ਼ਨਲ ਪਾਰਟੀ ਮੈਂ ਕਹਾਂਗਾ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਨੇ, ਪੰਜਾਬ ਦੀ ਇੱਕੋ ਇੱਕ ਜੋ ਖੇਤਰੀ ਧਿਰ ਹੈ ਸ਼੍ਰੋਮਣੀ ਅਕਾਲੀ ਦਲ, ਉਹ ਤੇ ਬਾਰ-ਬਾਰ ਚਿੱਕੜ ਸਿੱਟਦੀਆਂ ਨੇ, ਇਲਜ਼ਾਮ ਲਾਉਂਦੀਆਂ ਨੇ ਕਿ ਇਹ ਪਾਰਟੀ ਆਪਣੀ ਸਾਖ ਗਵਾ ਚੁੱਕੀ ਹੈ। ਤੇ ਅੱਜ ਦਾ ਠਾਠਾਂ ਮਾਰਦਾ ਇਕੱਠ ਉਸ ਲਈ ਮੂੰਹ ਤੋੜਵਾਂ ਜਵਾਬ ਸੀਗਾ। ਤੇ ਅੱਜ ਹਲਕਾ ਸ਼ੁਤਰਾਣਾ ਦੀ ਸੰਗਤ ਨੇ ਸਾਬਤ ਕਰਤਾ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ 'ਚ ਹੀ ਵਿਸ਼ਵਾਸ ਕਰਦੀ ਹੈ। ਇਹ ਉਹਨਾਂ ਨੇ ਬਦਲਾਅ ਇੱਕ ਸੋਚਿਆ ਸੀ ਸ਼ਾਇਦ ਬਹੁਤ ਚੰਗਾ ਹੋਊਗਾ ਸਾਡੇ ਲਈ, ਪਰ ਉਹ ਇੱਕ ਕਹਿ ਧੋਖੇ ਵਿੱਚ ਆ ਗਏ। ਉਹਨਾਂ ਨੇ ਉਹਨਾਂ ਦੇ ਝੂਠੇ ਲਾਰਿਆਂ ਤੇ ਵਿਸ਼ਵਾਸ ਕਰ ਲਿਆ, ਪਰ ਮਿਲਿਆ ਕੁਝ ਵੀ ਨਹੀਂ, ਉਹਦੇ ਵਿੱਚੋਂ ਕੁਝ ਨਹੀਂ ਨਿਕਲਿਆ। ਥੁੱਕ ਨਾਲ ਗੁਲਗੁਲੇ ਨਹੀਂ ਪੱਕਦੇ ਹੁੰਦੇ। ਇਹ ਪੰਜਾਬ ਸਟੇਟ ਇਹੋ ਜਿਹੀ ਹੈ ਜਿਹਨੂੰ ਜੇ ਆਪਾਂ ਕਹਿ ਲਈਏ ਡਿਵੈਲਪ ਕਰਨ ਲਈ, ਕਿਉਂਕਿ ਸਾਡੀ ਇੱਕ ਸੂਬਾ ਜੋ ਹੈ ਖੇਤੀ ਪ੍ਰਧਾਨ ਹੈ, ਸਾਡੇ ਕੋਲ ਕੋਈ ਪੋਰਟ ਨਹੀਂ ਹੈ ਤੇ ਅਸੀਂ ਇੱਕ ਸਰਹੱਦੀ ਖੇਤਰ ਤੇ ਰਹਿ ਰਹੇ ਹਾਂ ਜਿੱਥੇ ਹਰ ਟਾਈਮ ਟੈਨਸ਼ਨ ਰਹਿੰਦੀ ਹੈ। ਉਹਨੂੰ ਡਿਵੈਲਪ ਕਰਨ ਲਈ ਬਹੁਤ ਵਿਜ਼ਨਰੀ ਸੋਚ ਚਾਹੀਦੀ ਹੈ, ਬਹੁਤ ਦੂਰ ਅੰਦੇਸ਼ੀ ਸੋਚ ਚਾਹੀਦੀ ਹੈ ਲੀਡਰ ਦੀ, ਜੋ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੋਲ ਹੈ। ਤੇ ਉਹ 10 ਸਾਲਾਂ ਦੀ ਜੋ ਸਰਕਾਰ ਸੀ 7 ਤੋਂ 17, ਉਹਨਾਂ ਨੇ ਪ੍ਰੂਵ ਕੀਤਾ ਉਸ ਦੇ ਵਿੱਚ ਉੱਥੋਂ ਦੇ ਹੋਏ ਕੰਮ ਸਾਨੂੰ ਕਹਿਣ ਦੀ ਵੀ ਲੋੜ ਨਹੀਂ, ਹਰ ਕੋਈ ਬੰਦਾ ਆਪਣੇ ਦਿਲ ਤੇ ਹੱਥ ਰੱਖ ਕੇ ਕਹਿ ਦੇ ਵੀ ਕੰਮ ਕਦੋਂ ਹੋਏ ਸੀ, ਸਾਡੇ ਲਈ ਕਿਸ ਸਰਕਾਰ ਨੇ ਸੋਚਿਆ ਸੀ, ਉਹਨੂੰ ਸੋਚ ਕੇ ਵੋਟ ਪਾ ਦੇ। ਤੇ ਸਾਨੂੰ ਵਿਸ਼ਵਾਸ ਹੈ ਆਉਣ ਵਾਲੇ ਲੋਕ ਸਭਾ ਦੇ ਵਿੱਚ 13 ਦੀਆਂ 13 ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਲਾਜਵਾਬ ਪਰਫਾਰਮੈਂਸ ਦੇਣਗੇ ਤੇ ਬਹੁਤ ਸੀਟਾਂ ਜਿੱਤ ਕੇ ਦੁਬਾਰਾ ਪ੍ਰੂਵ ਕਰਨਗੇ ਕਿ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੈ।
ਅੱਜ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਇੱਥੇ ਪਹੁੰਚੇ ਹੋਏ ਸੀ ਪਾਤੜਾਂ ਦੇ ਵਿੱਚ। ਯੂਥ ਦਾ ਵੀ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਹੈਗਾ, ਕਾਫੀ ਉਮੀਦਾਂ ਸੀਗੀਆਂ ਉਹਨਾਂ ਨੂੰ, ਉਡੀਕ ਰਹੇ ਸੀਗੇ ਔਰ ਸਮੇਂ ਸਿਰ ਨਹੀਂ ਪਹੁੰਚੇ ਵੈਸੇ ਜਿਹੜੇ ਪਾਰਟੀ ਪ੍ਰਧਾਨ ਸੀ ਸੁਖਬੀਰ ਸਿੰਘ ਬਾਦਲ, ਪਰ ਫਿਰ ਵੀ ਉਹਨਾਂ ਨੇ ਉਡੀਕਾਂ ਦਾ ਸਮਾਂ ਉਡੀਕਦੇ ਰਹੇ ਸ਼ਾਮ ਸਮੇਂ ਤੱਕ, ਹਨੇਰਾ ਹੁੰਦੇ ਤੱਕ। ਕੀ ਲੱਗ ਰਿਹਾ ਤੁਹਾਨੂੰ ਵੀ ਅਕਾਲੀ ਦਲ ਦਾ ਇਸ ਟਾਈਮ ਹੌਸਲੇ?
ਜਦੋਂ ਤੁਹਾਡੀ ਕਿਤੇ ਉਡੀਕ ਹੋ ਜਾਣ ਨਾ, ਅੱਖਾਂ ਤੁਹਾਡੇ ਦੀਦਾਰ ਨੂੰ ਤਰਸਣ, ਫਿਰ ਸਮਝੋ ਅਕਾਲ ਪੁਰਖ ਦੀ ਮਿਹਰ ਤੁਹਾਡੇ ਤੇ। ਤੇ ਅੱਜ ਦੇ ਸਮੇਂ, ਅੱਜ ਦੀ ਜੋ ਆਪਾਂ ਪੰਜਾਬ ਬਚਾਓ ਯਾਤਰਾ ਹਲਕੇ ਸ਼ੁਤਰਾਣੇ 'ਚ ਹੋਈ ਹੈ, ਜਿਸ ਤਰੀਕੇ ਯੂਥ ਨੇ ਇਹਦੇ ਵਿੱਚ ਭਾਗ ਲਿਆ ਤੇ ਕਿਉਂਕਿ ਵੇਖੋ ਪਿਆਰ ਇੰਨਾ ਜਤਾਇਆ ਲੋਕਾਂ ਨੇ, ਸਾਡੇ ਪੁਆਇੰਟ ਗਿਣ ਕੇ 10 ਸੀ, ਸਾਨੂੰ 25 ਥਾਂ ਤੇ ਰੁਕਣਾ ਪਿਆ। ਹਰ ਥਾਂ ਤੇ ਲੋਕਾਂ ਨੇ ਸਵਾਗਤ ਕੀਤਾ, ਕਈ ਜਗ੍ਹਾ ਮੈਸੇਜ ਵੀ ਨਹੀਂ ਲੱਗ ਪਾਏ ਥੋੜਾ ਘੱਟ ਸਮਾਂ ਹੋਣ ਕਰਕੇ, ਪਰ ਉੱਥੋਂ ਵੀ ਲੋਕ ਆਪ ਮੁਹਾਰੇ ਨਿਕਲ ਕੇ ਬਾਹਰ ਆਏ। ਸੋ ਮੈਂ ਉਹਨਾਂ ਦਾ ਪਹਿਲਾਂ ਤਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਤੇ ਬਾਕੀ ਜੋ ਤੁਸੀਂ ਪੁੱਛ ਰਹੇ ਹੋ ਉਹ ਅੱਜ ਸਭ ਦੇ ਸਾਹਮਣੇ, ਅੱਖਾਂ ਦੇ ਸਾਹਮਣੇ ਸਾਫ਼।
ਜਿਵੇਂ ਅੱਜ ਹਰਿਆਊ ਸਾਹਿਬ ਯੂਥ ਉਤਾਵਲਾ ਹੋਇਆ ਪਿਆ ਸੀਗਾ, ਕੀ ਲੱਗ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਅਕਾਲੀ ਦਲ ਐਸੇ ਤਰ੍ਹਾਂ ਹੀ ਨਿੱਤਰੂਗਾ? ਕਿਉਂਕਿ ਸਿੱਖ ਕੌਮ ਵਾਸਤੇ ਇੱਕ ਅਕਾਲੀ ਦਲ ਜਿਹੜਾ ਸੀਗਾ ਇੱਕ ਬੜਾ ਉੱਭਰ ਕੇ ਆਇਆ ਸੀਗਾ, ਕੀ ਲੱਗ ਰਿਹਾ ਤੁਹਾਨੂੰ?
ਸ਼੍ਰੋਮਣੀ ਅਕਾਲੀ ਦਲ ਨੇ ਸਾਡੇ ਨਵੇਂ ਪ੍ਰਧਾਨ ਯੂਥ ਦੇ ਥਾਪੇ ਨੇ ਸਰਦਾਰ ਸਰਬਜੀਤ ਸਿੰਘ ਝਿੰਦਰ ਜੀ, ਜੋ ਇੱਕ ਸਾਬਤ ਸੂਰਤ ਸਿੱਖ ਪਰਿਵਾਰ ਦੇ ਬੱਚੇ ਨੇ, ਇੱਕ ਆਮ ਪਰਿਵਾਰ ਦੇ ਬੱਚੇ ਨੇ। ਉਹਨਾਂ ਨੇ ਲੋਕਾਂ ਦੇ ਵਿੱਚ ਜਾ ਕੇ, ਨੌਜਵਾਨਾਂ ਦੇ ਵਿੱਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਨੇ ਜੋ ਪਹਿਲਾਂ ਕੰਮ ਕੀਤੇ ਨੇ, ਜੋ ਨੀਤੀਆਂ ਨੇ ਯੂਥ ਲਈ, ਉਹ ਲੋਕਾਂ ਦੇ ਵਿੱਚ ਜਾ ਕੇ ਦੱਸੀਆਂ ਜਦੋਂ, ਤਾਂ ਨੌਜਵਾਨ ਨੂੰ ਉਹਨਾਂ ਦੀ ਗੱਲ ਤੇ ਵਿਸ਼ਵਾਸ ਹੋਇਆ ਕਿ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ ਤਾਂ ਹੈ ਹੀ ਹੈ। ਫਿਰ ਉਹਨਾਂ ਨੇ ਉਹਨਾਂ ਦੀਆਂ ਨੀਤੀਆਂ ਤੇ ਵਿਸ਼ਵਾਸ ਕਰਕੇ ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਯੂਥ ਅਕਾਲੀ ਦਲ ਦੇ ਨਾਲ ਉਹਨਾਂ ਨੇ ਜੋੜਿਆ। ਅਸੀਂ ਉਹਨਾਂ ਦੀ ਕਾਰਜਸ਼ੈਲੀ ਤੋਂ ਬਹੁਤ ਪ੍ਰਭਾਵਿਤ ਹਾਂ ਤੇ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਤਕਰੀਬਨ ਸਾਰਾ ਹੀ ਯੂਥ ਇਹ ਮੰਨ ਜਾਊਗਾ ਕਿ ਅਕਾਲੀ ਦਲ ਹੀ ਸਾਡੀ ਜੋ ਕਹਿੰਦੇ ਸੁਪਨੇ ਆ ਤਾਂ ਸਾਡਾ ਬਦਲ ਹੀ ਅਕਾਲੀ ਦਲ ਉਹਨਾਂ ਨੇ।
Thank you sir.
ਅਸੀਂ ਤਕਰੀਬਨ 12 ਵਜੇ ਚੱਲੇ ਹੋਏ ਸੀ, ਆ 8, 8:30 ਵੱਜ ਗਏ। 8:30 ਵਜੇ ਤੱਕ ਕਿਤੇ ਵੀ ਰੁਕਣ ਦਾ ਟਾਈਮ ਨਹੀਂ ਦਿੱਤਾ, ਕਿਤੇ ਚਾਹ ਨਹੀਂ ਪੀਤੀ, ਕਿਤੇ ਰੋਟੀ ਨਹੀਂ ਖਾਧੀ। ਇੰਨਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਮੇਰਾ ਖਿਆਲ ਸਾਰਾ ਰਿਕਾਰਡ ਤੋੜ ਤੇ। ਸੋ ਗੁਰੂ ਦਾ ਸ਼ੁਕਰ ਕਰਦੇ ਹਾਂ, ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਇੰਨਾ ਟਾਈਮ ਕੱਢਿਆ ਹੈ, ਇੱਥੇ ਟਾਈਮ ਦਿੱਤਾ ਹੈ। ਤੁਹਾਡੇ ਇੱਥੇ ਹਲਕਾ ਇੰਚਾਰਜ ਲਖਵੀਰ ਜੀ, ਐਨ ਕੇ ਸ਼ਰਮਾ ਜੀ ਆਏ ਨੇ, ਜਿਨ੍ਹਾਂ ਦਾ ਬਹੁਤ ਬੜਾ ਕਾਰੋਬਾਰ ਵੀ ਹੈ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੰਤਰੀ ਵੀ ਰਹੇ ਨੇ ਔਰ ਬਹੁਤ ਸਾਫ਼ ਸੁਥਰੀ ਛਵੀ ਹੈ। ਤੇ ਉਮੀਦ ਹੈ ਕਿ ਐਤਕੀ ਪਾਤੜਾਂ ਵਾਲੇ ਲੋਕ ਸਾਰੇ, ਸੁਤਰਾਣੇ ਵਾਲੇ ਲੋਕ ਸਾਰੇ ਸਾਨੂੰ ਬਹੁਤ ਵੱਡਾ ਰਿਸਪੌਂਸ ਦੇਣਗੇ।
ਰਖੜਾ ਸਾਹਿਬ, ਅੱਜ ਪੰਜਾਬ ਦੇ ਵਿੱਚ ਲੋਕ ਬਦਲਾਵ ਚਾਹੁੰਦੇ ਆ, ਕਿਵੇਂ ਲੱਗ ਰਿਹਾ ਤੁਹਾਨੂੰ ਜਿਹੜੇ ਕਿ ਲੋਕਾਂ ਨੇ ਚੁਣੇ ਹੋਏ ਨੁਮਾਇੰਦੇ ਸੀਗੇ, ਉਹਨਾਂ ਦੇ ਹਾਲਾਤ ਅੱਜ ਡਾਵਾਂਡੋਲ ਹੈ, ਕਿਵੇਂ ਲੱਗਿਆ ਤੁਹਾਨੂੰ ਅੱਜ ਜਿਹੜੀ ਤੁਹਾਡੇ ਪੰਜਾਬ ਬਚਾਓ ਰੈਲੀ ਲਾ ਲਓ ਜਾਂ ਯਾਤਰਾ ਲਾ ਲਓ, ਕੀ ਹਾਲਾਤ ਸੀ ਅੱਜ ਦੇ ਜਿਹੜੇ, ਕਿਉਂਕਿ ਨੌਜਵਾਨ ਕਾਫੀ ਉਤਾਵਲੇ ਹੋਏ ਪਏ ਸੀ?
ਦੇਖੋ, ਉਹਨਾਂ ਨੇ ਬਹੁਤ ਝੂਠ ਬੋਲਿਆ। ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਵੀ 70 ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ। 70 ਸਾਲ ਦੇ ਵਿੱਚ ਦੁਨੀਆ ਬਦਲ ਗਈ। ਆਹ ਪਾਤੜਾਂ ਸ਼ਹਿਰ ਨਹੀਂ ਸੀ, ਛੋਟਾ ਜਿਹਾ ਪਿੰਡ ਹੁੰਦਾ ਸੀ। ਅੱਜ ਸੜਕਾਂ ਦੇਖ ਲਓ, ਕਾਰਾਂ ਦੇਖ ਲਓ, ਡਿਵੈਲਪਮੈਂਟ ਦੇਖ ਲਓ, ਬਿਜਲੀ ਦੇਖ ਲਓ, ਉਹ ਕਿਹੜੀ ਚੀਜ਼ ਹੈ ਜਾਂ ਨਹੀਂ ਹੋਈ। ਤੇ ਅੱਜ ਭਗਵੰਤ ਮਾਨ ਜਿਹੜੇ ਸਾਡੇ ਮੁੱਖ ਮੰਤਰੀ ਨੇ, ਕਹਿ ਰਹੇ ਨੇ ਕਿ ਆ ਕੇ ਤੁਸੀਂ ਦੇਖੋ ਜਿਹੜੇ ਸੜਕਾਂ ਕਹੀਆਂ ਜਿਹੀਆਂ ਬਣੀਆਂ ਹੋਈਆਂ ਨੇ, ਤੁਸੀਂ ਏਅਰਪੋਰਟ ਦੇਖੋ, ਤੁਸੀਂ ਬਿਜਲੀ ਸਰਪਲਸ ਦੇਖੋ। ਪਰ ਇਹ ਕਿਹਨੇ ਕੀਤੀ ਹੈ? ਕਦੇ ਇਹ ਵੀ ਕਿਹਾ ਉਹਨੇ? ਇਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਰਕੇ ਦਿੱਤੇ ਇਕੱਲਾ ਇਕੱਲਾ ਕੰਮ। ਜਿੰਨੀਆਂ ਵੈਲਫੇਅਰ ਦੀਆਂ ਸਕੀਮਾਂ ਨੇ, ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀਆਂ ਨੇ। ਕੱਲੀ ਕੱਲੀ ਗੱਲ ਕਰ ਲਈ, ਜਿੰਨੀਆਂ ਯਾਦਗਾਰਾਂ ਨੇ, ਉਹ ਵੀ ਸਾਰੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈਆਂ ਨੇ। ਸੋ ਅੱਜ ਲੋਕ ਕੰਪੈਰੀਜ਼ਨ ਕਰਦੇ ਨੇ ਕਿ ਕੀ ਇਹਨਾਂ ਨੇ ਜਿਹੜਾ 2.5 ਸਾਲ ਦੇ ਵਿੱਚ ਜਿਹੜੇ ਕਹਿੰਦੇ ਸੀ ਕਿ ਅਸੀਂ ਕਰਜ਼ਾ ਸਾਰਾ ਮੋੜ ਦਾਂਗੇ, ਅਸੀਂ ਤਾਂ 50,000 ਕਰੋੜ ਰੁਪਇਆ ਮਾਈਨਿੰਗ ਦੇ ਵਿੱਚੋਂ ਕੱਢ ਲਾਂਗੇ, ਅਸੀਂ ਤਾਂ 34,000 ਰੁਪਇਆ ਸ਼ਰਾਬ ਚੋਂ ਕੱਢ ਲਾਂਗੇ, ਅਸੀਂ ਤਾਂ 20,000 ਕਰੋੜ ਰੁਪਇਆ ਕਰਪਸ਼ਨ ਚੋਂ ਕੱਢ ਲਾਂਗੇ। ਅੱਜ ਉਹਨਾਂ ਨੇ ਮੇਰਾ ਖਿਆਲ ਹੈ ਵੀ 2.5 ਸਾਲ ਹਲੇ ਹੋਏ ਵੀ ਨਹੀਂ ਹਨ ਤੇ 70-75 ਹਜ਼ਾਰ ਕਰੋੜ ਰੁਪਇਆ ਕਰਜ਼ਾ ਲੈ ਲਿਆ। ਤੁਸੀਂ ਦੇਖੋ ਕਿੱਥੇ 70 ਸਾਲ ਦੇ ਵਿੱਚ 2.75 ਲੱਖ ਕਰਜ਼ਾ ਚੜ੍ਹਿਆ, ਕਿੱਥੇ ਆਹ 2.5 ਸਾਲ ਦੇ ਵਿੱਚ 70,000 ਕਰੋੜ ਤੋਂ ਉੱਤੇ ਖੜ੍ਹਿਆ। ਤਾਂ ਹੁਣ 5 ਸਾਲ ਦਾ ਹਿਸਾਬ ਤਾਂ ਲਾ ਲਿਓ ਕਿ ਜਿੰਨਾ 70 ਸਾਲ ਚ ਕਰਜ਼ਾ ਚੜ੍ਹਿਆ ਨੇ, 5 ਸਾਲ ਦੇ ਵਿੱਚ ਕਰਜ਼ਾ ਚੜ੍ਹਾ ਲੈਣਾ। ਸੋ ਕਹਿਣ ਤੇ ਕਰਨ ਦੇ ਵਿੱਚ ਬਹੁਤ ਬੜਾ ਫਰਕ ਹੈ। ਅੱਜ ਇਹ ਗੱਲ ਕਰਦੇ ਸਿਕਿਉਰਿਟੀ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਆ ਕੇ ਇੱਥੇ ਸੰਗਤ ਦਰਸ਼ਨ ਕੀਤੇ ਨੇ ਪਾਤੜਾਂ ਦੇ ਵਿੱਚ, ਕੋਈ ਸਿਕਿਉਰਿਟੀ ਵਾਲਾ ਵੇਖਦਾ ਵੀ ਨਹੀਂ ਸੀ। ਅੱਜ ਜਿੱਥੇ ਭਗਵੰਤ ਮਾਨ ਜਾਂਦਾ ਹੈ, ਬਾਜ਼ਾਰ, ਸੜਕਾਂ, ਸ਼ਹਿਰ ਬੰਦ ਹੋ ਜਾਂਦੇ ਨੇ। ਸੋ ਇਹ ਕਹਿਣ ਤੇ ਕਰਨ ਦੇ ਵਿੱਚ ਫਰਕ ਹੈ। ਲੋਕ ਅੱਜ ਇਹ ਸਮਝ ਗਏ ਕਿ ਅਸੀਂ ਲੁੱਟੇ ਗਏ ਹਾਂ, ਸਾਡੇ ਨਾਲ ਧੋਖਾ ਹੋਇਆ, ਸਾਡੇ ਨਾਲ ਜ਼ਿਆਦਤੀ ਕਰ ਗਏ, ਤੇ ਅਸੀਂ ਵੀ ਇਹ ਸਮਝ ਲਿਆ ਵੀ ਸ਼ਾਇਦ ਸੱਚੇ ਗਏ ਨੇ ਵੀ 70 ਸਾਲ ਸ਼ਾਇਦ ਕੁਝ ਨਾ ਹੀ ਹੋਇਆ ਹੋਵੇ। ਤੇ ਅੱਜ ਲੋਕਾਂ ਨੂੰ ਸਾਰਾ ਕੁਝ ਪਤਾ ਲੱਗ ਗਿਆ। ਬਹੁਤ ਧੰਨਵਾਦ।
ਅਸੀਂ ਕਬੀਰ ਦਾਸ ਜੀ ਸ਼ਾਰਟਕਟ ਦੇ ਵਿੱਚ ਦੱਸੋ, ਵੈਸੇ ਜਗਮੀਤ ਬਰਾੜ, ਆਪਣੇ ਜਗਮੀਤ ਜੀ ਹਰਿਆਊ ਜੀ ਇੱਥੇ ਕਾਫੀ ਜ਼ਿਆਦਾ ਉਤਾਵਲੇ ਸੀਗੇ, ਪਰ ਇੱਥੇ ਹਾਲਾਤ ਅੱਜ ਦੇ ਜਿਵੇਂ ਕਿ ਹਾਲਾਤ ਬਣੇ ਹੋਏ ਆ, ਕਿੰਨੇ ਵਧੀਆ ਲੱਗੇ? ਕੁਝ ਤੁਹਾਨੂੰ ਲੱਗਿਆ ਵੀ ਅਕਾਲੀ ਦਲ ਦੇ ਹਾਲਾਤ ਜਿਹੜੇ ਸੀਗੇ ਅੱਜ ਦੇ ਕਿਸ ਤਰ੍ਹਾਂ ਦੇ ਆ? ਔਰ ਜਿਹੜਾ ਅੱਜ ਦਾ ਪ੍ਰੋਸੈਸ ਦੇਖਿਆ ਗਿਆ ਹੈ, ਕਿਉਂਕਿ ਲੋਕਾਂ ਦੇ ਵਿੱਚ ਕੀ ਉਤਸ਼ਾਹ ਹੈ, ਕਿਉਂ ਬਦਲਾਵ ਚਾਹੁੰਦੇ ਆ? ਕਿਉਂਕਿ 2 ਸਾਲ ਹਜੇ ਹੋਏ ਆ ਆਮ ਆਦਮੀ ਪਾਰਟੀ ਦੇ, ਪਰ ਅੱਜ ਕਿਉਂ ਬਦਲਾਵ ਲੋਕਾਂ ਦੇ ਹੜ੍ਹ ਆਏ ਆ ਇੱਥੇ ਅਕਾਲੀ ਦਲ ਵਾਸਤੇ?
ਦੇਖੋ, ਝੂਠ ਬੋਲ ਕੇ ਕਾਂਗਰਸ ਨੇ ਸਰਕਾਰ ਪਹਿਲਾਂ 5 ਸਾਲ ਬਣਾ ਲਈ। ਘਰ ਘਰ ਨੌਕਰੀ ਦੇਵਾਂਗੇ, ਘਰ ਘਰ ਕਰਜ਼ਾ ਮਾਫੀ ਦੇਵਾਂਗੇ, 3500 ਰੁਪਏ ਸ਼ਗਨ ਸਕੀਮ ਦੇਵਾਂਗੇ, ਕੁਛ ਨਹੀਂ ਦਿੱਤਾ। ਫਿਰ ਇੱਕ ਆਮ ਆਦਮੀ ਪਾਰਟੀ ਨੇ ਝੂਠ ਬੋਲਤਾ ਵੀ 70 ਸਾਲਾਂ 'ਚ ਕਿਸੇ ਨੇ ਕੁਛ ਕੀਤਾ ਨਹੀਂ ਹੈ। ਅਸੀਂ ਬਦਲਾਅ, ਸਾਨੂੰ ਮੌਕਾ ਦਿਓ, ਅਸੀਂ ਬਦਲਾਅ ਕਰ ਦੇਵਾਂਗੇ। ਜਿਹੜਾ 70 ਸਾਲ 'ਚ ਨਹੀਂ ਤੁਹਾਨੂੰ ਅੱਜ ਤੱਕ ਕੁਛ ਮਿਲਿਆ, ਅਸੀਂ 70 ਦਿਨਾਂ 'ਚ ਦੇ ਦੇਵਾਂਗੇ। ਆ ਕੇਜਰੀਵਾਲ ਨੇ ਕਿਹਾ ਸੀ, ਇਹਨਾਂ ਨੇ ਕਿਹਾ ਸੀ ਨਸ਼ੇ ਅਸੀਂ 2 ਮਹੀਨਿਆਂ 'ਚ ਬੰਦ ਕਰ ਦਾਂਗੇ। ਅੱਜ ਨਸ਼ੇ ਘਰ ਘਰ ਵਿਕ ਰਹੇ ਆ। 20 ਰੁਪਈਏ ਤੋਂ ਰੇਤਾ 40 ਰੁਪਈਏ ਹੋ ਗਿਆ। 40,000 ਕਰੋੜ ਰੁਪਈਆ ਕਹਿਣ ਵਾਲੇ ਆਮਦਨ ਅੱਜ ਕਿੱਥੇ ਚਲੀ ਗਈ? ਲੱਖ ਕਰੋੜ ਰੁਪਈਆ ਸਮਝੋ ਇਹਨਾਂ ਨੇ ਕਰਜ਼ਾ ਚੱਕ ਲਿਆ। ਸੋ ਇਹਨਾਂ ਦੀ ਕਹਿਣੀ ਕਰਨੀ 'ਚ ਫਰਕ ਹੈ। ਅੱਜ ਲੋਕ ਠੱਗੇ ਮਹਿਸੂਸ ਕਰ ਰਹੇ ਨੇ ਸਾਰੇ ਹਲਕੇ ਦੇ ਵੀ ਅਸੀਂ ਆਪਣੇ ਪੈਰ ਤੇ ਕੁਹਾੜਾ ਮਾਰਿਆ। ਭਾਵੇਂ ਕਿਸਾਨ ਹੈ, ਭਾਵੇਂ ਮਜ਼ਦੂਰ, ਖੇਤ ਮਜ਼ਦੂਰ ਹੈ, ਭਾਵੇਂ ਜਿੰਨੇ ਵੀ ਵਰਗ ਦੇ ਲੋਕ ਨੇ, ਅੱਜ ਠੱਗਿਆ ਮਹਿਸੂਸ ਕਰ ਰਹੇ ਨੇ। ਸੋ ਲੋਕ ਆਉਣ ਵਾਲੀ ਇਹ ਜਿਹੜੀ ਇਲੈਕਸ਼ਨ ਹੈ, ਇਸੇ 'ਚ ਹੀ ਪਾਠ ਪੜ੍ਹਾ ਦੇਣਗੇ। ਸੋ ਅੱਜ ਸਾਰਾ ਸਮੁੱਚਾ ਜਿਹੜਾ ਹਲਕਾ ਸ਼ੁਤਰਾਣਾ, ਉਹ ਅੱਜ ਸਾਰਾ ਸ਼੍ਰੋਮਣੀ ਅਕਾਲੀ ਦੇ ਨਾਲ ਹੈ। ਤੁਸੀਂ ਵੇਖਿਆ, ਸਵੇਰ ਤੋਂ ਸ਼ਾਮ ਤੱਕ ਤੁਸੀਂ ਨਾਲ ਰਹੇ ਹੋ, ਤੋ ਸਾਰਾ ਹੀ ਵਰਗ ਦੇ ਲੋਕ ਅੱਜ ਅਕਾਲੀ ਦਲ ਨੂੰ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ।
ਜੋਗਾ ਸਿੰਘ ਜੀ, ਇੱਕ ਹਨੇਰੀ ਆਈ ਸੀਗੀ, ਕੋਈ ਸਮਾਂ ਸੀਗਾ ਜਦੋਂ ਕਿ ਬਾਦਲ ਸਾਹਿਬ ਪਹੁੰਚੇ ਸੀ ਇੱਥੇ ਪਾਤੜਾਂ ਦੇ ਵਿੱਚ ਜਾਂ ਕਿਸੇ ਵੀ ਇਲਾਕੇ ਦੇ ਵਿੱਚ ਪਹੁੰਚਦੇ ਸੀਗੇ।
ਹਾਂਜੀ।
ਅੱਜ ਉਹੀ ਹਾਲਾਤ ਅੱਜ ਦੇਖਣ ਨੂੰ ਮਿਲੇ ਆ।
ਹਾਂਜੀ।
ਕਿਵੇਂ ਲੱਗਿਆ ਤੁਹਾਨੂੰ? ਕਿਉਂਕਿ ਇਸ ਹਾਲਾਤਾਂ ਦੇ ਮੁਤਾਬਿਕ ਅੱਜ ਜਿਵੇਂ ਨਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨਵਾਂ ਥੰਮ੍ਹ ਦੇਖਣ ਨੂੰ ਮਿਲਿਆ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਤੁਸੀਂ, ਕਿਉਂਕਿ ਜਨਤਾ ਦੀ ਆਵਾਜ਼ ਕੀ ਕਹਿੰਦੀ ਹੈ?
ਜਨਤਾ ਦੀ ਆਵਾਜ਼ ਜਿਹੜੀ ਹੈਗੀ ਹੈ, ਜਦੋਂ ਤੋਂ ਲੈ ਕੇ ਸੁਖਬੀਰ ਬਾਦਲ ਜੀ ਪੰਜਾਬ ਬਚਾਓ ਯਾਤਰਾ ਕੱਢ ਰਹੇ ਸਾਰੇ ਪੰਜਾਬ 'ਚ, ਤੇ ਅੱਜ ਵੀ ਆਪਾਂ ਸਾਰੇ ਸਾਰਾ ਦਿਨ ਨਾਲ ਰਹੇ ਹਾਂ ਹਲਕੇ ਦੇ ਵਿੱਚ। ਇੰਨਾ ਜ਼ਿਆਦਾ ਪਿੰਡਾਂ ਦੇ ਵਿੱਚ ਉਤਸ਼ਾਹ ਹੈ, ਲੋਕ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਹਾਂਜੀ, ਲੈ ਕੇ ਨਾਲ ਸਾਰਾ ਦਿਨ ਮਤਲਬ ਸੜਕਾਂ ਉਹ ਜਾਮ ਰਹੀਆਂ ਹੈਗੀਆਂ ਤੇ ਬਹੁਤ ਜ਼ਿਆਦਾ ਉਤਸ਼ਾਹ ਹੈ। ਐਂ ਲੱਗ ਰਿਹਾ ਜਿਵੇਂ ਹਲਕਾ ਸ਼ੁਤਰਾਣਾ ਅੱਜ ਤੋਂ ਲੀਡ ਕਰੇਗਾ ਜੀ ਸ਼੍ਰੋਮਣੀ ਅਕਾਲੀ ਦਲ ਵਾਸਤੇ। ਤੇ ਐਨ ਕੇ ਸ਼ਰਮਾ ਜੀ ਇੱਥੋਂ ਜਿੱਤ ਕੇ ਜਾਣਗੇ।
ਇੱਕ ਤੁਹਾਨੂੰ ਥੋੜ੍ਹਾ ਜਿਹਾ ਮੁਬਾਰਕਬਾਦ ਵੀ ਦਿੰਦਾ ਹੈ, ਕਿਉਂਕਿ ਤੁਹਾਡੇ ਬੇਟੇ ਨੂੰ ਅਹੁਦੇਦਾਰੀ ਮਿਲੀ ਆ।
ਹਾਂਜੀ।
ਕਿਵੇਂ ਮਹਿਸੂਸ ਕਰਦੇ ਹੋ ਅਕਾਲੀ ਦਲ ਜਿਹੜੇ ਵਰਕਰਾਂ ਨਾਲ ਕਿਸ ਤਰ੍ਹਾਂ ਦੇ ਉਹ ਜੁੜੇ ਹੋਏ ਔਰ ਕਿਸ ਤਰ੍ਹਾਂ ਉਹ ਅਕਾਲੀ ਦਲ ਨਾਲ ਸੰਬੰਧ ਅੱਜ ਕੱਲ੍ਹ ਦੇ ਵੀ ਕਾਮਯਾਬ ਰੱਖ ਰਹੇ ਆ?
ਉਹ ਇਸ ਤਰ੍ਹਾਂ ਹੀ ਜਿਹੜਾ ਮਤਲਬ ਵੀ ਅਕਾਲੀ ਦਲ ਜਿਹੜਾ ਆਮ ਵਰਕਰਾਂ ਨੂੰ ਮਾਨ ਸਨਮਾਨ ਦੇ ਰਿਹਾ ਹੈਗਾ, ਮਾਨ ਸਨਮਾਨ ਦੇ ਕੇ ਜਿਵੇਂ ਬਾਕੀ ਵਰਕਰ ਹੋਣਗੇ, ਯੂਥ ਵਿੰਗ ਵਾਲੇ ਜਾਂ ਵੱਡੇ ਸੀਨੀਅਰ ਵਰਕਰ ਹੋਣਗੇ, ਉਹਨਾਂ ਦੇ ਵਿੱਚ ਉਤਸ਼ਾਹ ਵਧੇਗਾ ਵੀ ਜੇ ਅਸੀਂ ਸੇਵਾ ਕੀਤੀ ਹੈ ਤੇ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ, ਬਾਦਲ ਸਾਹਿਬ ਨੇ ਮਾਨ ਦਿੱਤਾ, ਤੇ ਜੇ ਬਾਕੀ ਜਿਹੜੀ ਹੈ ਸੰਗਤ ਕਰੇਗੀ ਸੇਵਾ, ਵਰਕਰ ਕਰਨਗੇ, ਤੇ ਉਹਨਾਂ ਨੂੰ ਵੀ ਮਾਣ ਮਿਲੇਗਾ। ਬੜੀ ਵੱਡੀ ਮਾਣ ਵਾਲੀ ਗੱਲ ਹੈ ਸਾਡੇ ਵਾਸਤੇ।